ਇਹ ਕਹਿੰਦੇ ਕਿ ਤੁਹਾਡੇ ਕੋਲ 200-250 ਸਾਲ ਪੁਰਾਣੇ ਬਾਗ ਜਾਂ ਫੁਲਕਾਰੀਆਂ ਪਈਆਂ, ਉਹ ਵੀ ਦਿਖਾ ਦਿਓ ਪਲੀਜ਼, ਤਾਂ ਕਿ ਜਿਹੜੇ ਸਾਡੇ ਦਰਸ਼ਕ ਆ ਉਹ ਦੇਖ ਸਕਣ। ਅਕਸਰ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਫੁਲਕਾਰੀ ਦਾ ਬਹੁਤ ਟ੍ਰੈਂਡ ਆ, ਅੱਜ ਵੀ ਲੋਕ ਫੁਲਕਾਰੀਆਂ ਬਾਜ਼ਾਰ ਚੋਂ ਖਰੀਦਦੇ, ਪਰ ਇਹ ਬਾਗ ਆ, ਬਾਗ ਔਰ ਫੁਲਕਾਰੀ 'ਚ ਫਰਕ ਕੀ?
ਇਹ ਖਾਲੀ ਹੈ ਨਾ ਜਗ੍ਹਾ ਜਗ੍ਹਾ ਵਿੱਚੋਂ, ਉਹ ਬਾਗ ਖਾਲੀ ਨਹੀਂ ਹੈ। ਤੋ ਫੁਲਕਾਰੀ।
ਬੈਕ ਸਾਈਡ ਤੋਂ ਕੱਢਿਆ ਜਾਂਦਾ?
ਹਾਂਜੀ, ਸਾਰਾ ਬੈਕ ਸਾਈਡ ਤੋਂ। ਇਹ ਕੰਪੈਰੀਟਿਵਲੀ ਨਵੀਂ ਹੈ, ਇਹਨੂੰ ਕੋਈ 70-80 ਸਾਲ।
ਇਹ ਹੈ ਕਿਸ ਮੈਟਲ?
ਗੋਲਡ, ਗੋਲਡ।
ਖਰੀਦਦੇ ਵੀ ਗੋਲਡ ਦੇ ਭਾਅ?
ਹਾਂਜੀ, ਮਹਿੰਗੇ ਮਿਲਦੇ ਆ ਜੀ, ਗੋਲਡ ਦੇ ਭਾਅ ਨਹੀਂ ਮਿਲਦਾ ਕੁਛ ਵੀ। ਇਹ ਅਕਬਰ ਦਾ ਸਿੱਕਾ ਵਾ। ਇਹ ਜੇ 11 ਗ੍ਰਾਮ ਦਾ ਵਾ ਨਾ, ਅੱਜ ਅੱਛਾ ਲੱਖ ਤੋਂ ਉੱਪਰ ਹੀ ਜਾਏਗਾ। ਇਹ ਵੀ ਜੀ ਪਾਰਟੀਸ਼ਨ ਤੋਂ ਪਹਿਲੇ ਹੀ ਬਣਦੇ ਸੀਗੇ ਇਹੋ ਜਿਹੀਆਂ ਚੀਜ਼ਾਂ। ਇਹ ਢਲਾਈ ਦੇ ਬਣੇ ਦੇ ਆ, ਇਹਦੇ ਉੱਤੇ ਮੀਨਾਕਾਰੀ ਹੋਈ ਦੀ ਹੈ। ਜਿਹੜੀ ਇਹਦੀ ਖੂਬਸੂਰਤੀ ਆ, ਉਹ ਮੀਨਾਕਾਰੀ ਦੀ ਹੈ।
ਆਖਦੇ ਨੇ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਗੱਲ ਸੱਚ ਉਦੋਂ ਸਾਬਤ ਹੋਈ ਜਦੋਂ ਬਟਾਲਾ ਦੇ ਇੱਕ ਪ੍ਰੋਫੈਸਰ ਦੇ ਘਰ ਪਹੁੰਚੇ ਤਾਂ ਉਸ ਦੇ ਘਰ ਆ ਕੇ ਪਤਾ ਲੱਗਾ ਕਿ ਸੱਚੀ ਮੁੱਚੀ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ। ਇਹ ਗੱਲ ਉਦੋਂ ਸਾਬਤ ਹੁੰਦੀ ਜਦੋਂ ਜਿਸ ਸ਼ਖਸ ਦੇ ਘਰ ਪਹੁੰਚੇ, ਉਹਦੇ ਘਰ ਕਈ ਸੌ ਸਾਲ ਪੁਰਾਣੀ, 2200 ਸਾਲ ਪੁਰਾਣਾ ਸਿੱਕਾ ਜਾਂ ਫਿਰ ਕਹਿ ਲਈਏ ਕਿ ਸੈਂਕੜੇ ਸਾਲ ਪੁਰਾਣਾ ਸਮਾਨ, ਜਿਸ 'ਚੋਂ ਇੱਕ ਖਾਸ ਚੀਜ਼ ਮੇਰੇ ਹੱਥ 'ਚ, ਇੱਕ ਪੰਜਾਬੀ 'ਚ ਕਵਾਂ ਤਾਂ ਸੋਟੀ ਆ, ਹਿੰਦੀ 'ਚ ਕਵਾਂ ਤੇ ਛੜੀ ਆ, ਇੰਗਲਿਸ਼ 'ਚ ਕਵਾਂ ਤੇ ਸਟਿੱਕ ਆ। ਕਾਹਦੀ ਬਣੀ, ਕਿੱਥੋਂ ਆਈ ਔਰ ਇਸ ਦੀ ਨੱਕਾਸ਼ੀ ਦੇਖ ਲਵੋ। ਇਸ ਤੋਂ ਇਲਾਵਾ ਹੋਰ ਕੀ ਕੀ ਹੈ, ਗੱਲਬਾਤ ਕਰ ਲਾਂਗੇ ਪ੍ਰੋਫੈਸਰ ਸਾਹਿਬ ਨਾਲ। ਕੀ ਨਾਮ ਪ੍ਰੋਫੈਸਰ ਸਾਹਿਬ?
ਅਨਿਲ ਗੁਪਤਾ ਮੇਰਾ।
ਪ੍ਰੋਫੈਸਰ ਸਾਹਿਬ, ਪਹਿਲੀ ਚੀਜ਼ ਅਸੀਂ ਆਪਣੇ ਹੱਥ 'ਚ ਫੜੀ ਤੇ ਇਹ ਛੜੀ, ਇਸ ਤੋਂ ਬਾਅਦ ਗੱਲ ਕਰ ਲਾਂਗੇ। ਤਾਂ ਪਹਿਲਾਂ ਪੇਂਟਿੰਗਸ ਤੁਸੀਂ ਰੱਖੀਆਂ ਦੀਆਂ, ਪੇਂਟਿੰਗ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ ਕਿ ਪੇਂਟਿੰਗਸ ਕਿੱਥੋਂ ਆਈ?
ਬਾਰੇ ਵੀ ਮੈਂ ਦੱਸਣ ਲੱਗਾ। ਇਹ ਅੱਜ ਤੋਂ ਮੇਰੇ ਖਿਆਲ 40-50 ਸਾਲ ਪਹਿਲੇ ਇਹ ਕਰੋਸ਼ੀਏ ਨਾਲ ਕਰਦੀਆਂ ਹੁੰਦੀਆਂ ਸੀ ਲੜਕੀਆਂ। ਇਹ ਉਦੋਂ ਦੀ ਬਣੀ ਦੀ ਆ। ਇਹ ਵੀ 50-60 ਸਾਲ ਪੁਰਾਣੀਆਂ ਹੀ ਹੈਗੀਆਂ। ਤੋ ਆਹ ਫੁਲਕਾਰੀ ਹੈ।
ਉਹ
ਸਮਾਨ ਜਿਹੜਾ ਵਾ ਉਹ ਜ਼ਰੂਰ ਦੇਖਾਂਗੇ।
ਇਹ ਫੁਲਕਾਰੀ ਉਹਨਾਂ ਨੇ ਬਣਾਈ ਦੀ, ਹੱਥ ਦੀ ਕੱਢੀ ਹੋਈ। ਤੇ ਇੱਕ ਫੋਟੋ ਹੋਰ ਹੈ, ਉਹ ਕਿੱਥੇ ਗਈ? ਇੱਕ ਸੈਕਿੰਡ ਸਰ।
ਚਲੋ ਆਪਾਂ ਫੋਟੋਆਂ ਦੀ ਨਾਲ ਨਾਲ ਗੱਲ ਕਰ ਲੈਂਦੇ ਆ ਕਿ ਤੁਸੀਂ, ਹਾਂ
ਹਾਂ, ਆਹ ਦੇਖੋ ਜੀ, ਇਹ ਫੁਲਕਾਰੀ ਹੈਗੀ ਆ, ਉਹਨੇ ਲੜਕੀ ਨੇ ਬੜੇ ਸ਼ੌਕ ਨਾਲ ਬਣਾਈ ਦੀ ਤੇ ਇਹ ਵੀ 50-60 ਸਾਲ ਪੁਰਾਣੀ ਹੋਏਗੀ।
ਚਲੋ, ਇੱਕ ਕਹਿੰਦੇ ਕਿ ਤੁਹਾਡੇ ਕੋਲ 200-250 ਸਾਲ ਪੁਰਾਣੇ ਬਾਗ ਜਾਂ ਫੁਲਕਾਰੀਆਂ ਪਈਆਂ, ਉਹ ਵੀ ਦਿਖਾ ਦਿਓ ਪਲੀਜ਼, ਤਾਂ ਕਿ ਜਿਹੜੇ ਸਾਡੇ ਦਰਸ਼ਕ ਆ ਉਹ ਦੇਖ ਸਕਣ। ਅਕਸਰ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਫੁਲਕਾਰੀ ਦਾ ਬਹੁਤ ਟ੍ਰੈਂਡ ਆ, ਅੱਜ ਵੀ ਲੋਕ ਫੁਲਕਾਰੀਆਂ ਬਾਜ਼ਾਰ ਚੋਂ ਖਰੀਦਦੇ, ਪਰ ਇਹ ਬਾਗ ਆ, ਬਾਗ ਔਰ ਫੁਲਕਾਰੀ 'ਚ ਫਰਕ ਕੀ ਜੀ?
ਬਾਗ ਜਿਹੜਾ ਹੈਗਾ ਇਹ ਸਾਰਾ ਹੀ ਕਵਰਡ ਹੈ, ਇਹਦੇ ਵਿੱਚ ਕੋਈ ਜਗ੍ਹਾ ਖਾਲੀ ਨਹੀਂ ਹੈ। ਫੁਲਕਾਰੀ ਵਿੱਚ ਜਗ੍ਹਾ ਖਾਲੀ ਹੁੰਦੀ ਹੈ। ਔਰ ਇਹਦੀ ਖੂਬਸੂਰਤੀ ਕੀ ਹੁੰਦੀ ਹੈ, ਲੜਕੀਆਂ ਇਹਦੇ ਬੈਕ ਸਾਈਡ ਤੋਂ ਦੇਖਦੀਆਂ।
ਪਰ ਇਹਦੇ 'ਚ ਕੋਈ ਧਾਗਾ ਤਾਂ ਨਜ਼ਰ ਨਹੀਂ ਆ ਰਿਹਾ।
ਹਾਂ, ਬਸ ਇਹੀ ਉਹਨਾਂ ਦੀ ਖੂਬਸੂਰਤੀ ਹੈ, ਇਸੇ ਕਾਰਨ ਇਹਦੀ ਵੈਲਿਊ ਹੈ। ਇਹਦੀ ਅੱਜ ਮਾਰਕੀਟ ਵਿੱਚ 1 ਲੱਖ ਦਾ ਹੋਏਗਾ, ਉਹ ਵੀ thanks ਕਰਕੇ ਲਏਗਾ ਜੇ ਕੋਈ ਸ਼ੌਕੀਨ ਹੋਏਗਾ।
ਇਹ ਪੁਰਾਣਾ ਕਿੰਨਾ ਹੋਏਗਾ?
ਹਾਂ, ਇਹ 200-250 ਸਾਲ ਪੁਰਾਣਾ।
ਅੱਛਾ,
ਹਾਂ, ਇਹ ਕਾਲਾ ਬਾਗ ਹੈ ਜੀ। ਅੱਛਾ, ਇਹ ਫੁਲਕਾਰੀ ਇਹ ਖਾਲੀ ਹੈ ਨਾ ਜਗ੍ਹਾ ਜਗ੍ਹਾ ਵਿੱਚੋਂ, ਉਹ ਬਾਗ ਖਾਲੀ ਨਹੀਂ ਹੈ।
ਆ ਫੁਲਕਾਰੀ ਵੇਲਾ, ਇਹ ਫੁਲਕਾਰੀ ਹੈ,
ਤੋ ਫੁਲਕਾਰੀ, ਹਾਂਜੀ, ਸਾਰੇ ਬੈਕ ਸਾਈਡ ਤੋਂ।
ਇਹ ਵੀ ਬੈਕ ਸਾਈਡ ਤੋਂ ਕੱਢਿਆ ਜਾਂਦਾ।
ਇਹ ਕੰਪੈਰੀਟਿਵਲੀ ਨਵੀਂ ਹੈ, ਇਹਨੂੰ ਕੋਈ 70-80 ਸਾਲ ਹੀ ਹੋਏ ਹੋਣੇ।
ਔਰ ਇੱਕ ਹੋਰ ਆ ਤੁਸੀਂ ਕੁਝ ਇੱਕ ਵੱਖਰਾ ਕੱਢਿਆ ਦਾ ਬਾਗ, ਇਹ ਵੀ ਬਾਗ ਹੈ ਕਿ ਫੁਲਕਾਰੀ?
ਹਾਂਜੀ, ਕਾਲਾ ਇਹ ਬਾਗ ਹੈ ਜੀ, ਧਿਆਨ ਨਾਲ।
ਹਾਂ, ਇਹ ਕਿਸ ਧਾਗੇ ਦਾ ਬਣਿਆ ਦਾ?
ਇਹ ਧਾਗਾ ਜੀ ਪਤਾ ਨਹੀਂ ਕਿੰਨੇ ਸੌ ਸਾਲ ਹੋ ਗਏ, ਧਾਗਾ ਉੱਦਾਂ ਦਾ ਉੱਦਾਂ ਹੀ ਹੈ, ਕੱਪੜਾ ਵੀ ਉੱਦਾਂ ਦਾ ਉੱਦਾਂ। ਇਹ ਲੱਠਾ ਹੈ, ਇਹਨੂੰ ਕਾਟਨ ਕਹਿੰਦੇ ਆ।
ਇਹ ਕਦੀ ਆਪ ਵੀ ਲੈ ਕੇ ਘੁੰਮੇ ਕਿ ਨਹੀਂ ਬਾਜ਼ਾਰ 'ਚ?
<laughs> ਨਹੀਂ, ਬਸ ਸ਼ੌਕ, ਘੁੰਮ ਲਾਂਗੇ।
ਵੈਸੇ ਘੁੰਮੋ ਤੇ,
ਹੁਣ ਤੁਸੀਂ ਆਈਡੀਆ ਦਿੱਤਾ, ਘੁੰਮ ਲਾਂਗੇ। ਅੱਛੀ ਗੱਲ ਹੈ। ਹਾਂ,
ਵੈਸੇ ਜੇ ਤੁਸੀਂ ਘੁੰਮੋ ਤੇ ਮੇਰਾ ਖਿਆਲ ਆ ਕਿ ਹੁਣ ਮੈਂ ਕੀ ਸ਼ਬਦ ਵਰਤਾਂ, ਫਿਰ ਤੁਸੀਂ ਆਪ ਸਿਆਣੇ ਹੀ ਹੋ। ਹੋ ਸਕਦਾ ਇੱਦਾਂ?
ਦੇਖੋ ਕੀ ਹੁੰਦਾ।
ਚਲੋ ਬੜੀ ਵਧੀਆ ਗੱਲ ਆ। ਇਹ ਵੀ ਜੋ ਹੈ ਇਹ ਬਾਗ ਹੈ।
ਇਹ ਬਾਗ ਹੈ, ਇਹ ਵੀ ਬਾਗ ਹੈ ਜੀ।
ਅੱਜ ਕੱਲ੍ਹ ਬਾਗ ਦਾ ਟ੍ਰੈਂਡ ਤੇ ਖਤਮ ਹੋ ਗਿਆ।
ਨਹੀਂ ਮਿਲਣੇ ਹੀ ਨਹੀਂ, ਮਿਲਣੇ ਨਹੀਂ, ਕਿਸੇ ਵਿੱਚ ਇੰਨੀ ਪੇਸ਼ੈਂਸ ਹੀ ਨਹੀਂ ਹੈ ਉਹ ਇਹਨੂੰ ਬਣਾਏਗਾ। ਉਹ ਟਾਈਮ ਕਿੰਨਾ ਲੱਗੇਗਾ? ਸਾਲ ਲੱਗ ਜਾਣਾ, 2 ਸਾਲ ਲੱਗ ਜਾਣੇ ਆ।
ਚਲੋ ਇੱਕ ਤੁਹਾਡੇ ਕੋਲ ਸਿੱਕੇ ਆ ਕੋਈ ਪਏ ਦੇ, ਕਹਿੰਦੇ 2200 ਸਾਲ ਪੁਰਾਣੇ, ਉਹ ਵੀ ਦਿਖਾ ਦਿਓ ਸਾਡੇ ਦਰਸ਼ਕਾਂ।
ਹਾਂਜੀ, ਅਕਬਰ ਦਾ ਔਰ ਕਨਿਸ਼ਕਾ ਪੀਰੀਅਡ ਦੇ ਇਹ ਸਿੱਕੇ ਹੈਗੇ ਮੇਰੇ ਕੋਲ।
ਅੱਛਾ,
ਆ ਜੀ, ਇਹ ਕਨਿਸ਼ਕਾ ਪੀਰੀਅਡ ਦਾ ਸਿੱਕਾ, ਇਹ 2200 ਸਾਲ ਪੁਰਾਣਾ, ਫੋਕਸ ਕਰ ਸਕਦੇ ਹੋ।
ਇਹ ਹੈ ਕਿਸ ਮੈਟਲ ਦੇ?
ਗੋਲਡ।
ਖਰੀਦੇ ਵੀ ਗੋਲਡ ਦੇ ਭਾਅ?
ਹਾਂਜੀ, ਮਹਿੰਗੇ ਹੀ ਮਿਲਦੇ ਆ ਜੀ, ਗੋਲਡ ਦੇ ਭਾਅ ਨਹੀਂ ਮਿਲਦਾ ਕੁਛ ਵੀ। ਇਹ ਅਕਬਰ ਦਾ ਸਿੱਕਾ ਵਾ। ਇਹ ਜੇ 11 ਗ੍ਰਾਮ ਦਾ ਵਾ ਨਾ, ਅੱਜ ਅੱਛਾ ਲੱਖ ਦਾ ਉੱਪਰ ਹੀ ਜਾਏਗਾ ਇਹਦੇ ਵਿੱਚ।
ਤੁਸੀਂ ਕਿੰਨੇ ਦਾ ਖਰੀਦਿਆ?
ਉਦੋਂ ਸਸਤਾ ਸੀ ਸੋਨਾ, 70,000 ਦਾ।
ਇੱਕ ਆਹ ਕੰਘੀ ਫੜੀ ਸੀ ਤੁਸੀਂ, ਇਹ ਕੀ?
ਹਾਂ, ਇਹ ਵੀ ਦੇਖੋ ਜੀ, ਉਸ ਵਕਤ ਲੋਕਾਂ ਨੂੰ ਸ਼ੌਕ ਹੁੰਦਾ ਸੀ ਚੀਜ਼ਾਂ ਬਣਾਉਣ ਦਾ। ਇਹ ਉਹਦੇ ਸ਼ੌਕ ਦਾ ਹੈਗੀ ਆ ਵੈਲਿਊ, ਭਈ ਉਹਨੇ ਇਹਨੂੰ ਢਲਾਈ ਕੀਤੀ, ਫਿਰ ਆਰੀ ਨਾਲ ਕੱਟੀ, ਦੰਦੇ ਬਣਾਏ, ਇਹ ਉਹਦੀ ਕਾਰੀਗਰੀ।
ਅੱਛਾ, ਉਦੋਂ ਲੋਕਾਂ ਦੇ ਸਿਰ ਵੀ ਕਿੰਨੇ ਮਜ਼ਬੂਤ ਹੋਣਗੇ।
ਹਾਂ, ਇਹ ਵੈਸੇ ਸ਼ੌਕੀਆ ਹੀ ਹੋਣੀ ਹੈ। I don't think ਭਈ ਇਹ ਯੂਜ਼ ਕਰਦੇ ਹੋਣੇ ਆ, ਇਹ ਸ਼ੌਕੀਆ।
ਚਲੋ, ਇਸ ਤੋਂ ਇਲਾਵਾ ਤੁਹਾਡੇ ਕੋਲ ਹੋਰ ਵੀ ਇੱਕ ਸਿੱਕੇ ਸੀ ਜਿਹੜੇ ਤੁਸੀਂ ਦੱਸਦੇ ਪਏ ਸੀ, ਉਹ ਵੀ ਦਿਖਾ ਦਿਓ। ਤੇ ਇੱਕ ਆਹ ਦੂਰਬੀਨ ਤੁਸੀਂ ਫੜੀ ਸੀ, ਇਹਦੇ ਬਾਰੇ ਵੀ ਜ਼ਰੂਰ ਦੱਸੋ ਸਾਡੇ ਦਰਸ਼ਕ, 1857 ਵਾਲੀ। ਹਾਂ,
ਇਹ ਆ ਦੇਖ ਲਓ, ਫੋਕਸ ਕਰ ਲਓ ਜੀ, ਕੰਪਨੀ ਦਾ ਨਾਂ ਲਿਖੇ ਦਾ 1857 ਲਿਖੇ ਦਾ, ਔਰ ਇਹਦੇ ਵਿੱਚ ਉਹਨੇ ਲਿਖਿਆ ਦਾ ਵੀ ਇਹ ਮੇਡ ਫਾਰ ਰਾਇਲ ਨੇਵੀ।
ਇਹ ਹੈ ਵੀ ਵਰਕਿੰਗ?
ਹਾਂ, ਵਰਕਿੰਗ।
ਇਹਦੇ ਨਾਲ ਫਿਰ ਵੇਖਦੇ ਦੂਰਬੀਨ ਨਾਲ ਇੱਧਰ ਉੱਧਰ ਕਿ ਨਹੀਂ?
ਦੇਖ ਲਓ, ਦੇਖੋ ਤੁਸੀਂ ਵੀ ਵੇਖ ਲਓ।
ਤੇ ਤੁਸੀਂ ਵੇਖਦੇ? ਚਲੋ, ਕਿਉਂਕਿ ਨਾਲ ਨਾਲ ਫਿਰ ਗੱਲਾਂ ਵੀ ਕਰਨੀਆਂ ਪੈਂਦੀਆਂ। ਇੱਕ ਤੁਸੀਂ ਆ ਦਿਖਾ ਰਹੇ ਸੀ ਗਲਾਸ, ਇਹ ਵੀ ਦੱਸੋ ਇਹ ਕਿੰਨੇ ਸਾਲ ਪੁਰਾਣੇ ਆ?
ਇਹ ਵੀ ਜੀ ਪਾਰਟੀਸ਼ਨ ਤੋਂ ਪਹਿਲੇ ਹੀ ਬਣਦੇ ਸੀਗੇ ਇਹੋ ਜਿਹੀਆਂ ਚੀਜ਼ਾਂ। ਇਹ ਢਲਾਈ ਦੇ ਬਣੇ ਦੇ ਆ, ਇਹਦੇ ਉੱਤੇ ਮੀਨਾਕਾਰੀ ਹੋਈ ਦੀ ਆ, ਜਿਹੜੀ ਇਹਦੀ ਖੂਬਸੂਰਤੀ ਆ ਉਹ ਮੀਨਾਕਾਰੀ ਦੀ ਆ। ਇੱਕ ਮੈਂ ਚੀਜ਼ ਹੋਰ ਦੱਸਣਾ ਚਾਹੁੰਦਾ ਦਰਸ਼ਕਾਂ ਨੂੰ, ਉਹ ਫੜਿਓ ਲੋਹੇ ਦਾ ਜਿਹੜਾ ਲੂਨਾ ਸਾਹਿਬ, ਉਹ ਜਿਹਦੇ ਉੱਤੇ ਪੇਂਟਿੰਗ ਹੋਈ ਦੀ ਆ।
ਬਸ,
ਨਹੀਂ, ਹਾਂ, ਇਹ ਲੋਹੇ ਦੀ ਗਾਗਰ ਬਣੀ ਦੀ ਆ, ਬੜੀ ਪੁਰਾਣੀ ਆ, ਔਰ ਇਹਦੇ ਉੱਤੇ ਪੇਂਟਿੰਗ ਆ। ਮੈਂ ਪਹਿਲੀ ਵਾਰੀ ਲੋਹੇ ਉੱਤੇ ਪੇਂਟਿੰਗ ਦੇਖੀ ਆ।
ਇਹਦਾ ਵੇਟ ਬੜਾ ਹਲਕਾ ਨਾ।
ਹਾਂ, ਇਹੀ ਇਹਦੀ ਖੂਬਸੂਰਤੀ ਹੈ। ਪੁਰਾਣੀ ਹੋਣ ਦੇ ਕਾਰਨ ਥੋੜ੍ਹਾ ਜਿਹਾ ਪੇਂਟ ਦੀ ਗੜਬੜ ਹੋ ਗਈ ਹੈ, ਅਦਰਵਾਈਜ਼ ਸਮਥਿੰਗ।
ਅੱਛਾ, ਇੱਕ ਮੂਰਤੀਆਂ ਅਸੀਂ ਦੇਖਦੇ ਪਏ ਆ ਤੁਹਾਡੇ ਅਲਮਾਰੀ ਤੇ ਲੱਗੀਆਂ ਦੀਆਂ, ਇਹ ਕਿੰਨੀਆਂ ਕਿੰਨੀਆਂ ਪੁਰਾਣੀਆਂ ਹੋਣਗੀਆਂ?
ਹਾਂ, ਬੁੱਧਾ ਤੇ ਘੱਟੋ ਘੱਟ 150 ਸਾਲ ਪੁਰਾਣਾ ਹੋਏਗਾ, ਇਹ ਨਟਰਾਜ ਵੀ 70-80 ਸਾਲ ਪੁਰਾਣਾ ਹੋਏਗਾ। ਤੇ
ਇੱਕ ਉਹ ਕਿਸ਼ਤੀ ਜਿਹੜੀ ਪਈ ਆ, ਉਹ ਕਿਸ਼ਤੀ ਪਈ ਨਾ ਸਾਹਮਣੇ, ਜਿਹੜਾ ਸ਼ਿਪ ਪਿਆ।
ਹਾਂ, ਇਹ ਸ਼ਿਪ ਇਹ ਵੀ ਇੰਨੇ ਪੁਰਾਣੇ 70-80 ਸਾਲ। ਅੱਜ ਕੱਲ੍ਹ ਕੋਈ ਵੀ ਨਹੀਂ ਬਣਾ ਰਿਹਾ ਇਹ ਚੀਜ਼ਾਂ, ਇਹ ਚੀਜ਼ਾਂ ਨਹੀਂ ਬਣ ਰਹੀਆਂ।
ਇਹ ਫਿਰ ਲੱਭੀਆਂ ਕਿੱਥੋਂ?
ਬਸ ਜੀ ਬੜੇ ਧੱਕੇ ਖਾਣੇ ਪੈਂਦੇ ਆ, ਜਗ੍ਹਾ ਜਗ੍ਹਾ ਜਾਣੇ ਪੈਂਦਾ ਔਰ ਆਪਣਾ ਭਾਰ ਵੀ ਚੁੱਕਣੇ ਪੈਂਦਾ।
ਹਾਂ,
ਆਉਂਦੇ ਆ। ਤੇ ਇੱਕ ਚੀਜ਼ ਹੋਰ ਦਿਖਾਵਾਂਗਾ, ਆਹ ਲੋਨਾ ਸਾਹਿਬ ਕੈਟਲ ਫੜਾਈ ਆ।
ਇਹ ਕੋਈ ਖਾਸ ਕੈਟਲ ਹੈ?
ਹਾਂ, ਮੈਂ ਦੱਸਣ ਲੱਗਾ ਇਹ ਦਰਸ਼ਕਾਂ ਨੂੰ ਇਹਦਾ ਕਿਉਂ ਇਹ ਯੂਜ਼ਫੁਲ ਸੀਗੀਆਂ ਚੀਜ਼ਾਂ। ਇਹਨੂੰ ਸਮਾਵਾਰ ਕਹਿੰਦੇ ਆ।
ਜਿਹੜਾ ਸ਼੍ਰੀਨਗਰ 'ਚ ਚੱਲਦਾ।
ਹਾਂਜੀ, ਉਹ ਕੀ ਆ ਭਈ ਹੁਣ ਤਾਂ ਥਰਮਸ ਆ ਗਈ ਨਾ, ਜਿਸ ਟਾਈਮ 'ਤੇ ਥਰਮਸ ਨਹੀਂ ਸੀ ਉਹਦੇ ਵਿੱਚ ਕੀ ਕਰਦੇ ਸੀ, ਜਿਹੜਾ ਲਿਕੁਇਡ ਗਰਮ ਕਰਨਾ ਉਹ ਇਹਦੇ ਵਿੱਚ ਪਾ ਦਿੰਦੇ ਸੀ, ਇਹਦੇ ਵਿੱਚ ਕੋਲੇ ਜਲਦੇ ਹੋਏ ਪਾ ਦਿੰਦੇ ਸੀ ਅਤੇ ਇਹਨੂੰ ਬੰਦ ਕਰ ਦਿੰਦੇ ਸੀ। ਇਹਦੇ ਨਾਲ ਉਹ ਵਾਰਮ ਬਣਿਆ ਰਹਿੰਦਾ ਸੀ ਗਰਮ।
ਇਹ ਕਾਹਦਾ ਬਣਿਆ ਹੋਇਆ?
ਇਹ ਤਾਂਬੇ ਦਾ ਜੀ। ਇਹਦੇ ਉੱਤੇ ਜਿਹੜੀ ਮੀਨਾਕਾਰੀ ਹੋਈ ਦੀ ਹੈ ਉਹ ਕਸ਼ਮੀਰੀ ਮੀਨਾਕਾਰੀ ਆ, ਚਿਨਾਰ ਦਾ ਪੱਤਾ ਬਣੇ ਦਾ, ਹਰ ਪਾਸੇ ਚਿਨਾਰ ਦਾ ਪੱਤਾ, ਕਸ਼ਮੀਰ ਦਾ ਦਰਖਤ ਚਿਨਾਰ ਹੈ।
ਜਦੋਂ ਫਿਰ ਇੰਨਾ ਸਮਾਨ ਤੁਹਾਡੇ ਘਰ ਹੈਗਾ, ਮੇਰਾ ਖਿਆਲ ਹੈ ਕਿ ਬਹਿਣਾ ਖਲੋਣਾ ਵੀ ਮੁਸ਼ਕਲ ਹੀ ਹੈ, ਮੇਰੇ ਖਿਆਲ ਬੈੱਡ 'ਤੇ ਔਖਾ ਲੰਮਾ ਪਿਆ ਜਾਂਦਾ ਹੈ ਨਾ, ਤੇ ਪਰਿਵਾਰ ਇਸ ਦਾ ਆਬਜੈਕਸ਼ਨ?
ਉਹ ਤਾਂ ਰਹਿੰਦਾ ਹੀ ਆ, ਉਹ ਰਹੇਗਾ, ਅੱਜ ਵੀ ਹੈਗਾ, ਕੱਲ੍ਹ ਵੀ ਰਹੇਗਾ। ਅਤੇ ਪਰ ਪਤਾ ਤਾਂ ਚੱਲੇਗਾ ਜਦੋਂ ਕੋਈ ਆ ਕੇ ਕਹੇਗਾ ਹਾਂ ਇਹਦੇ ਰੇਅਰ ਚੀਜ਼ਾਂ ਹੈਗੀਆਂ ਜੀ, then they will realise it.
ਕਦੀ ਆਂਦਾ ਕੋਈ ਦੇਖਣ ਤੁਹਾਡਾ ਸਮਾਨ ਤੇ ਕੀ ਕਹਿੰਦਾ ਆ ਕੇ?
ਨਹੀਂ, ਖੁਸ਼ ਹੁੰਦੇ ਆ ਆਪਣੇ ਜਿਹੜੇ ਪਰਿਵਾਰਾਂ ਦੇ, ਉਹ ਸਾਰੇ ਖੁਸ਼। ਬਹੁਤੀ ਮੈਂ ਰੌਲਾ ਪਾਉਂਦਾ ਹੀ ਨਹੀਂ ਆ, ਮੈਂ ਥੋੜ੍ਹੀ ਆਪਣੀ ਪੀਸਫੁਲ ਲਾਈਫ ਜਿੰਨਾ ਤੋ ਆਰਾਮ ਦੀ ਜ਼ਿੰਦਗੀ ਜੀਵੀ ਦੀ ਹੈ, ਬਹੁਤਾ ਖਲਾਰਾ ਨਹੀਂ ਪਾਉਂਦਾ।
ਪ੍ਰੋਫੈਸਰ ਸਾਹਿਬ ਦੇ ਕੁਝ ਸਾਥੀ ਇੱਥੇ ਆਏ ਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ ਵੀ ਇਹ ਕੀ ਸਮਝਦੇ ਆ ਕੇ। ਤੁਹਾਨੂੰ ਤੇ ਕੁਰਸੀ ਮਿਲ ਗਈ, ਸਾਨੂੰ ਤੇ ਕੁਰਸੀ ਵੀ ਨਹੀਂ ਮਿਲੀ ਫਿਰ।
ਨਮਸਕਾਰ ਜੀ, ਮੈਂ ਅਸ਼ੋਕ ਲੋਨਾ ਜੀ।
ਇਹ ਗੱਲ ਠੀਕ ਹੈ ਕਿ ਨਹੀਂ ਵੈਸੇ?
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਇਹ ਵੀ ਕੁਰਸੀਆਂ ਅਸੀਂ ਬੜੀ ਮੁਸ਼ਕਲ ਜਗ੍ਹਾ ਥੋੜ੍ਹੀ ਖਾਲੀ ਕਰਕੇ ਫਿਰ ਬਣਾਈਆਂ ਨੇ, ਤੇ ਸਾਡੇ ਭਾਈ ਸਾਹਿਬ ਬੈਠੇ ਨੇ ਨਾਲ, ਸਾਡੇ ਸਚਦੇਵਾ ਜੀ ਬੈਠੇ ਨੇ, ਅਸੀਂ ਮਤਲਬ ਕਿ ਉਹ ਵੀ ਬੈੱਡ 'ਤੇ ਬੈਠੇ ਨੇ, ਮਤਲਬ ਕਿ ਅਰਵਿੰਦਰ ਜੀ ਨੇ, ਔਰ ਸਾਰਾ ਘਰ ਉਹਨਾਂ ਦਾ ਸਮਾਨ ਨਾਲ ਭਰਿਆ ਹੈ, ਉੱਪਰ ਚੁਬਾਰਾ ਉਹ ਵੀ ਸਾਰਾ ਸਮਾਨ ਨਾਲ ਭਰਿਆ ਹੈ। ਇਹ ਸਾਡੇ ਪ੍ਰਿੰਸੀਪਲ ਵੀ ਰਹੇ ਨੇ ਅਨਿਲ ਗੁਪਤਾ ਜੀ, ਅੱਜ ਪ੍ਰੋਫੈਸਰ ਵੀ ਨੇ, ਅੱਜ ਵੀ ਬੱਚਿਆਂ ਨੂੰ ਪੜ੍ਹਾ ਰਹੇ ਨੇ। ਇਹਨਾਂ ਨੇ ਘਰ 'ਚ ਇੰਨਾ ਜ਼ਿਆਦਾ ਸਮਾਨ ਮਹਿੰਗਾ ਮਹਿੰਗਾ ਬਣਾ ਕੇ ਰੱਖਿਆ ਹੋਇਆ ਕਿ ਵੇਖ ਕੇ ਹੈਰਾਨ ਹੋ ਜੀਦਾ। ਅੱਜ ਵੀ ਇਹਨਾਂ ਨੂੰ ਕੋਈ ਫੋਨ ਆ ਜੇ ਕਿ ਜਲੰਧਰ ਜਾਣਾ ਜੀ ਸਮਾਨ ਲੈਣ ਵਾਸਤੇ, ਉਸ ਵੇਲੇ ਸਾਨੂੰ ਕਹਿੰਦੇ ਬੈਠੋ ਜੀ ਗੱਡੀ 'ਚ ਤੇ ਚਲੋ ਮੇਰੇ ਨਾਲ ਸਮਾਨ ਲੈਣ ਚੱਲੀਏ। ਕਦੀ ਜਲੰਧਰ, ਕਦੀ ਦਿੱਲੀ, ਕਦੀ ਅੰਮ੍ਰਿਤਸਰ, ਕਦੀ ਪਠਾਨਕੋਟ, ਕਦੀ ਕਿਤੇ, ਕਦੀ ਜੰਮੂ। ਮਤਲਬ ਕਿ ਐਡੀ ਵਧੀਆ ਕਲੈਕਸ਼ਨ ਇਹਨਾਂ ਦੀ। ਤੇ ਮੈਂ ਅੱਗੇ ਵੀ ਜਿੱਦਾਂ ਬੇਨਤੀ ਕੀਤੀ, ਮੈਂ ਤਾਂ ਸਰਕਾਰ ਨੂੰ ਬੇਨਤੀ ਕਰਾਂਗਾ, ਅਸੀਂ ਇਹਨਾਂ ਨੂੰ ਅਗਰ ਕਹਿ ਦਾਂਗੇ ਕਿ ਇਹਨੂੰ ਘਰ ਨੂੰ ਮਿਊਜ਼ੀਅਮ ਬਣਾਉਣਾ ਵਾ, ਇਹ ਬਿਲਕੁਲ ਇਨਕਾਰ ਨਹੀਂ ਕਰਨਗੇ।
ਮਿਊਜ਼ੀਅਮ ਕਹਿੰਦੇ ਜੇ ਸਰਕਾਰ ਚਾਹਵੇ ਤਾਂ ਜ਼ਰੂਰ ਸਿੱਖਣ ਨੂੰ ਕੁਝ ਮਿਲ ਸਕਦਾ, ਔਰ ਇੱਥੇ ਆ ਕੇ ਵਿਦਿਆਰਥੀ ਜਾਂ ਫਿਰ ਲੋਕ ਜਿਹੜੇ ਆ ਉਹ ਇਹ ਪੁਰਾਤਨ ਸਮਾਨ ਨੂੰ ਦੇਖ ਸਕਦੇ ਆ, ਸਮਝ ਸਕਦੇ ਆ ਕਾਹਦਾ ਬਣਿਆ, ਕਿੱਦਾਂ ਬਣਿਆ। ਸੋ ਜੇ ਗੱਲ ਕੀਤੀ ਜਾਵੇ ਤਾਂ ਸੱਚੀ ਮੁੱਚੀ ਜਿਹੜੀ ਗੱਲ ਤੋਂ ਆਪਾਂ ਸ਼ੁਰੂਆਤ ਕੀਤੀ ਸੀ ਕਿ ਸ਼ੌਕ ਦਾ ਮੁੱਲ ਉਦੋਂ ਖਤਮ ਹੋ ਜਾਂਦਾ ਜਦੋਂ ਇਨਸਾਨ ਦਾ ਸ਼ੌਕ ਪੂਰਾ ਹੁੰਦਾ ਜਾਵੇ। ਸੋ 2200 ਸਾਲ ਪੁਰਾਣਾ ਸਿੱਕਾ, ਉਸ ਤੋਂ ਬਾਅਦ ਸੈਂਕੜੇ ਸਾਲ ਪੁਰਾਣਾ ਸਮਾਨ, ਔਰ ਉਹ ਫੁਲਕਾਰੀਆਂ ਜਿਹੜੀ ਪੰਜਾਬ ਦੀ ਸ਼ਾਨ ਮੰਨੀ ਜਾਂਦੀਆਂ ਸੀ, ਉਹ ਵੀ ਕਰੀਬ ਕਰੀਬ 200 ਤੋਂ 250 ਸਾਲ ਪੁਰਾਣੀਆਂ ਨੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।